ਸੁਭ ਬਚਨ ਬੋਲ, ਕਹਿੰਦੇ ਹਮੇਸ਼ਾ ਤੂੰ ਸੁਭ ਬਚਨ ਬੋਲ। ਸੁਭ ਮਤਲਬ ਅੱਛੇ ਬੋਲ ਬੋਲ। ਅੱਛੇ ਮਤਲਬ ਬੋਲ ਦਾ ਮਤਲਬ ਹੈਗਾ ਵੀ ਸਾਨੂੰ ਸਾਡੇ ਜਿਹੜਾ ਆਪਣਾ AMAR ANAND ਹੈ, ਜਿਹੜਾ ਆਨੰਦ ਦੀ ਪ੍ਰਾਪਤੀ ਵਾਸਤੇ ਤੁਹਾਨੂੰ ਸ਼ੁਭ ਬਚਨ, ਸ਼ੁਭ ਮਤਲਬ ਚੰਗੀ ਥਾਟਸ, ਇਹਦਾ ਮਤਲਬ।
ਇਹ ਲਾਈਨ ਦਾ ਜਰਾ ਕਰਕੇ ਦੱਸੋ ਨਾ।
ਜੀ।
ਸਖੀ ਕਾਹੇ ਮੋਹਿ ਮੋਹਲੀ ਪ੍ਰਿਯ ਪ੍ਰੀਤ ਹਿਰਦੇ ਮੇਲ।
ਹੂੰ ਸਖੀ ਕਾਇ ਮੋਹ
ਪ੍ਰਿਯ ਪ੍ਰੀਤ ਮਤਲਬ ਮਤਲਬ ਲਾਈਨ ਪੂਰੀ ਕਰ ਦੋ।
ਪ੍ਰਿਯ, ਜਿਵੇਂ ਤੁਸੀਂ ਹੋਰ ਗੱਲਾਂ ਨੂੰ ਸ਼ੇਅਰ ਕਰਦੇ ਹੋ ਤੇ ਇਸ YouTube channel ਨੂੰ ਜਿਹੜਾ ਕਿ ਪਹਿਲ ਕਰ ਰਿਹਾ, ਐਸੀ ਬਾਣੀ ਤੁਹਾਡੇ ਸਾਹਮਣੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਜਿਹਦੇ ਨਾਲ ਸਾਡੇ ਜੀਵਨ ਦੇ ਵਿੱਚ ਤਬਦੀਲੀ ਆ ਸਕਦੀ ਹੈ। ਤੇ ਇੱਕ ਔਰ ਐਸਾ ਪਲੇਟਫਾਰਮ ਹੈ ਜਿੱਥੇ ਤੁਸੀਂ ਹਰ ਕੋਈ ਆਪਣੇ ਦਿਲ ਦੀ ਗੱਲ ਕਰ ਸਕਦਾ ਹੈ। ਸੋ ਇਹਨੂੰ ਵੱਧੋ ਵੱਧ ਤੁਸੀਂ ਸ਼ੇਅਰ ਕਰੋ। ਜ਼ੂਮ ਤੇ ਜਿੰਨੇ ਵੀਰ ਭੈਣ ਵੀ ਸਾਡੇ ਜੁੜੇ ਆ, ਸਾਰਿਆਂ ਨੂੰ ਜੀ ਆਇਆਂ ਨੂੰ ਜੀ, ਤੇ ਜਿਹੜੇ ਸਾਨੂੰ YouTube ਤੇ ਦੇਖਦੇ ਆ ਉਹਨਾਂ ਨੂੰ ਵੀ ਜੀ ਆਇਆਂ ਨੂੰ ਜੀ। ਸੋ ਅੱਜ ਦਾ ਸ਼ਬਦ ਮੈਂ ਇੱਕ ਵਾਰੀ ਪੜ੍ਹਦਾ ਜੀ ਤੇ ਕੋਸ਼ਿਸ਼ ਕਰਾਂਗਾ ਮੈਂ ਉਹਦੀ ਸੰਖੇਪ ਜਿੰਨੀ ਕੁ ਮੇਰੀ ਸਮਝ ਆਏਗੀ ਉਹ ਤੁਹਾਡੇ ਨਾਲ ਸਾਰਿਆਂ ਨਾਲ ਸਾਂਝ ਕਰਾਂ, ਬਾਕੀ ਫਿਰ ਖੁੱਲੀ ਵਿਚਾਰ ਚ ਕਰਦੇ ਹਾਂ। ਸਾਰਗ ਮਹੱਲਾ ਪੰਜਵਾਂ, ਘਰ ਛੇਵਾਂ, ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਥੇ ਹੁਣ ਗੁਰਬਾਣੀ ਹੁਕਮ ਕਰ ਰਹੀ ਹੈ, ਸੁਭ ਬਚਨ ਬੋਲ ਗੁਣ ਅਮੋਲ, ਕਿੰਕਰੀ ਵਿਕਾਰ ਦੇਖ ਰੀ ਵਿਚਾਰ, ਗੁਰ ਸ਼ਬਦ ਧਿਆਏ ਮਹਿਲ ਪਾਏ, ਹਰ ਸੰਗ ਰੰਗ ਕਰਤੀ ਮਹਾਕੇਲ। ਰਹਾਉ। ਸੁਪਨ ਰੀ ਸੰਸਾਰ ਮਿਥਨੀ ਵਿਸਥਾਰ, ਸਖੀ ਕਾਇ ਮੋਹ ਮੋਹਿਲੀ ਪ੍ਰਿਯ ਪ੍ਰੀਤ ਹਿਰਦੈ ਮੇਲ। ਸਰਬ ਰੀ ਪ੍ਰੀਤ ਪਿਆਰ ਪ੍ਰਭ ਸਦਾ ਰੀ ਦਿਆਰ, ਕਾਇ ਆਨ ਆਨ ਰੁਚੀਐ ਹਰ ਸੰਗ ਸੰਗ ਖਿਚੀਐ। ਜੋ ਸਾਧ ਸੰਗ ਪਾਏ ਕਹੋ ਨਾਨਕ ਹਰ ਧਿਆਏ, ਅਬ ਰਹੇ ਜਮਹਿ ਮੇਲ। ਜੀ। ਸੋ ਮੈਂ ਇੱਥੇ ਆਪਣੀ ਜਿੰਨੀ ਕੁ ਮੈਨੂੰ ਸਮਝ ਆਓ ਸਾਰੇ ਅੱਗੇ ਰੱਖ ਰਿਹਾ ਜੀ। ਇੱਥੇ ਹੁਣ ਗੁਰੂ ਪਾਤਸ਼ਾਹ ਸਾਨੂੰ ਇੱਕ ਐਸੀ ਮੱਤ ਦੇ ਵਿੱਚ ਸਾਨੂੰ ਅਲੱਗ ਤਰੀਕੇ ਦੇ ਨਾਲ ਸਾਨੂੰ ਦੱਸ ਰਹੇ ਨੇ। ਸੁਭ ਬਚਨ ਬੋਲ, ਕਹਿੰਦੇ ਹਮੇਸ਼ਾ ਤੂੰ ਸੁਭ ਬਚਨ ਬੋਲ। ਸੁਭ ਮਤਲਬ ਅੱਛੇ ਬੋਲ ਬੋਲ।
ਅੱਛੇ ਮਤਲਬ ਬੋਲ ਦਾ ਮਤਲਬ ਹੈਗਾ ਵੀ ਸਾਨੂੰ ਸਾਡੇ ਜਿਹੜਾ ਆਪਣਾ AMAR ANAND ਹੈ, ਜਿਹੜਾ ਆਨੰਦ ਦੀ ਪ੍ਰਾਪਤੀ ਵਾਸਤੇ ਤੁਹਾਨੂੰ ਸ਼ੁਭ ਬਚਨ, ਸ਼ੁਭ ਮਤਲਬ ਚੰਗੀ ਥਾਟਸ। ਇਹਦਾ ਮਤਲਬ ਗੁਰੂ ਸਾਹਿਬ ਜਦੋਂ ਇਹ ਲਿਖ ਰਹੇ ਨੇ ਤੇ ਇਸ ਦਾ ਮਤਲਬ ਇਹ ਹੈ ਵੀ ਮੈਂ ਕੁਛ ਪੁਰਾਤਨ ਰੀਤੀ ਰਿਵਾਜਾਂ ਦੇ ਵਿੱਚ ਕੁਛ ਐਸੇ ਕਰਮ ਕਰ ਰਿਹਾ ਜਿਹਦੇ ਵਿੱਚ ਉਹ ਬਚਨ ਜਿਹੜੇ ਨੇ ਸ਼ੁਭ ਨਹੀਂ ਆ ਰਹੇ। ਸੋ ਇੱਥੇ ਗੁਰੂ ਸਾਹਿਬ ਸਾਨੂੰ ਕਹਿ ਰਹੇ ਨੇ ਸ਼ੁਭ ਬਚਨ ਬੋਲ ਗੁਣ ਅਮੋਲ। ਉਹਦੇ ਕਿਹੜੇ ਸ਼ੁਭ ਬਚਨ ਨੇ? ਜਿਹੜੇ ਗੁਣ ਅਮੋਲ ਨੇ। ਐਸੇ ਅਮੋਲ ਅਮੁੱਲ ਗੁ- ਗੁਣਾਂ ਦੀ ਜਿਵੇਂ ਆਪਾਂ ਸੋਚਦੇ ਹਾਂ ਨਾ, ਉਹ ਆ ਗਿਆ ਵੀ ਐਸੇ ਗੁਣ ਜਿਹੜੇ ਅਮੋਲ ਨੇ ਉਹਦੇ ਬਾਰੇ ਗੱਲ ਕਰ। ਸ਼ੁਭ ਬਚਨ ਬੋਲ ਗੁਣ ਅਮੋਲ, ਇੰਨੇ ਅਮੁੱਲ ਉਹਦੇ ਗੁਣ ਨੇ, ਉਹਦੀ ਗੱਲਾਂ ਕਰ, ਉਹ ਹੈਗੇ ਨੇ ਸ਼ੁਭ ਬਚਨ। ਬਾਕੀ ਅਸੀਂ ਸਾਰੇ ਜੋ ਗੱਲਾਂ ਕਰਦੇ ਹਾਂ ਉਹ ਇੱਥੇ ਮੈਨੂੰ ਜੋ ਸਮਝ ਆ ਰਿਹਾ ਉਹ ਸ਼ੁਭ ਨਹੀਂ ਕਹਿ ਰਹੇ। ਐਸੇ ਗੁਣਾਂ ਦਾ ਖਜ਼ਾਨਾ ਜਿਹੜਾ ਸਾਡੇ ਕੋਲ ਪਿਆ ਹੈ, ਐਸੇ ਬਚਨ ਬੋਲੇਗਾ ਤੇ ਉਹ ਸ਼ੁਭ ਬਚਨ ਹੋਣਗੇ। ਫਿਰ ਕਹਿੰਦੇ ਕਿੰਕਰੀ ਬੇਕਾਰ, ਐਸੀ ਕਿੰਕਰੀ ਜਿਹੜੀ ਜਿਹੜੀ ਬੇਕਾਰ ਦੇ ਵਿੱਚ ਜਾਈ ਜਾ ਰਹੀ ਹੈ, ਯਾਨੀ ਕਿ ਤੂੰ ਸ਼ੁਭ ਬਚਨ ਨਹੀਂ ਬੋਲ ਪਾ ਰਿਹਾ, ਤੇਰੇ ਬਚਨ ਸ਼ੁਭ ਨਹੀਂ ਆ ਰਹੇ, ਉਹ ਕਿੰਕਰੀ ਵਾਂਗੂ ਵੱਜ ਰਹੇ ਨੇ, ਉਹ ਬੇਕਾਰ ਹੈ, ਉਹਦੀ ਕੋਈ ਅ, ਅੱਗੇ ਮੁੱਲ ਨਹੀਂ ਹੈ। ਫਿਰ ਕਹਿੰਦੇ ਨੇ ਦੇਖ ਰੀ ਵਿਚਾਰ, ਵੀ ਇਹਨੂੰ ਦੇਖ ਲੈ, ਕੀ ਵਿਚਾਰ ਕਰਕੇ ਦੇਖ ਲੈ। ਫਿਰ ਅੱਗੇ ਕਹਿ ਰਹੇ ਨੇ ਗੁਰ ਸ਼ਬਦ ਧਿਆਏ ਮਹਿਲ ਪਾਏ। ਹੁਣ ਕਹਿ ਰਹੇ ਨੇ ਗੁਰ ਸ਼ਬਦ, ਜਿਹੜੇ ਗੁਰ, ਜਿਹੜੀ ਵਿਜ਼ਡਮ ਜੋ ਅੱਜ ਦੇ ਦੇਖੀਏ ਤੇ ਸਾਡੇ ਕੋਲ ਹੁਣ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਡੇ ਸਾਹਮਣੇ ਹੈ, ਇਹ ਗੁਰੂ ਹੈ ਤੇ ਇਹਦੇ ਵੱਲੋਂ, ਇਸ ਗੁਰਬਾਣੀ ਵੱਲੋਂ ਸਾਡੇ ਕੋਲ ਆਇਆ ਹੋਇਆ ਗੁਰ ਹੈ, ਉਹ ਹੈਗਾ ਸ਼ਬਦ। ਸ਼ਬਦ ਧਿਆਏ ਮਹਿਲ ਪਾਏ, ਯਾਨੀ ਕਿ ਮਹਿਲ ਦਾ ਮਤਲਬ ਹੈ ਵੀ ਜਿਹੜਾ ਤੇਰਾ ਟਿਕਾਣਾ ਹੈ, ਜਿੱਥੇ ਤੂੰ ਟਿਕ ਜਾਣਾ ਹੈ, ਜਿੱਥੇ AMAR ANAND ਮਿਲ ਜਾਣਾ ਹੈ, ਉਹ ਹੈ ਮਹਿਲ ਪਾਏ। ਉਹ ਕ- ਉਹ ਕਿਵੇਂ ਮਿਲਦਾ ਹੈ? ਗੁਰ ਸ਼ਬਦ, ਜਦੋਂ ਤੂੰ ਵਿਚਾਰ ਕੇ ਦੇਖਿਆ, ਗੁਰੂ ਦੇ ਸ਼ਬਦ ਦੇ ਧਿਆਇਆ, ਵਿਚਾਰਨਾ ਮਤਲਬ ਧਿਆਣਾ, ਉਸ ਧਿਆਨ ਦਾ ਹਰ ਵੇਲੇ ਗੁਰੂ ਦੇ, ਗੁਰ ਦੇ ਬਚਨ ਜਿਹੜੇ ਸਾਡੇ ਕੋਲ ਗੁਰ ਬਣ ਕੇ ਆਏ, ਉਹ ਧਿਆਏ, ਮਹਿਲ ਪਾਏ, ਉਹ ਟਿਕਾਣਾ ਤੂੰ ਪਾ ਲਿਆ। ਕਿਵੇਂ? ਹਰ ਸੰਗ ਰੰਗ ਕਰਤੀ ਮਹਾਕੇਲ। ਹਰੀ ਦੇ ਸੰਗ, ਇਹ ਜਿਹੜੇ ਗੁਰੂ ਦੇ ਬਚਨ ਸਾਡੇ ਕੋਲ ਆਏ, ਸਾਡੇ ਕੋਲ ਗੁਰ ਬਣ ਕੇ ਆਏ, ਸਾਡੇ ਕੋਲ ਗੁਣ ਬਣ ਕੇ ਆਏ, ਸਾਡੇ ਕੋਲ ਵਿਜ਼ਡਮ ਆਈ ਗੁਰੂ ਦੀ, ਵਾਈਜ਼ਨੈਸ ਸਾਡੇ ਕੋਲ ਜਦੋਂ ਪਹੁੰਚੀ, ਹਰ ਸੰਗ, ਫਿਰ ਹਰੀ ਦਾ ਸੰਗ ਮੈਨੂੰ ਕਰਨਾ ਹੈ, ਰੰਗ ਕਰਤੀ ਮਹਾਕੇਲ। ਫਿਰ ਜਿੰਨੇ ਵੀ ਤੇਰੇ, ਅਹ, ਜਿਹੜੇ ਤੁਹਾਡੇ ਡੀਡਸ ਨੇ ਉਹ ਇੱਕ ਤਰ੍ਹਾਂ ਦੇ ਰੰਗ ਦੇ ਵਿੱਚ ਰੰਗੇ ਜਾਣਗੇ ਉਸ ਸ- ਉਸ ਦਾ ਸੰਗ ਕਰਦਿਆਂ ਹੀ। ਰਹਾਉ ਸੁਪਨ ਰੀ ਸੰਸਾਰ। ਹੁਣ ਕਿਉਂਕਿ ਕਿੰਕਰੀ ਬੇਕਾਰ ਹੋ ਗਈ, ਤੇਰੇ ਸ਼ਬਦ ਸ਼ੁਭ ਨਹੀਂ ਸੀਗੇ, ਹੁਣ ਕਹਿੰਦੇ ਨੇ ਤੂੰ ਸ਼ੁਭ ਕਰ। ਇਹਦਾ ਰਿਵਰਸ ਕੀ ਸੀਗਾ, ਪਹਿਲਾਂ ਕੀ ਸੀਗਾ? ਸੁਪਨ ਰੀ ਸੰਸਾਰ। ਇਹ ਸੰਸਾਰ ਜਿੰਨਾ ਵੀ ਤੁਹਾਨੂੰ ਦਿਖ ਰਿਹਾ ਇਹ ਸੁਪਨੇ ਜੈਸਾ ਹੈ, ਸੁਪਨਾ ਨਹੀਂ ਹੈ, ਸੁਪਨੇ ਜੈਸਾ ਹੈ। ਕਿਉਂਕਿ ਇੱਕ ਇੱਕ ਲਾਈਫ ਦੇ ਵਿੱਚ ਤੁਸੀਂ ਆਏ ਹੋ ਤੇ ਤੁਸੀਂ ਉਹਨੂੰ ਸੱਚਾ ਮੰਨ ਕੇ, ਇੱਥੇ ਕਿਉਂ ਕਿਹਾ ਗੁਰੂ ਸਾਹਿਬ ਨੇ ਸੁਪਨ ਰੀ? ਕਿਉਂਕਿ ਤੁਸੀਂ ਉਹਨੂੰ ਸੱਚਾ ਮੰਨ ਕੇ ਮੈਂ, ਮੈਂ ਇੱਥੋਂ ਦੀ ਕਦੀ ਜਾਣਾ ਹੀ ਨਹੀਂ, ਜਾਂ ਐਸੀ ਨੀਂਦ ਚੋਂ ਮੈਂ ਉੱਠਣਾ ਹੀ ਨਹੀਂ। ਤੇ ਇੱਥੇ ਫਿਰ ਗੁਰੂ ਸਾਹਿਬ ਕਹਿ ਰਹੇ ਨੇ ਸੁਪਨ ਰੀ ਸੰਸਾਰ। ਇਹਦਾ ਮਤਲਬ ਸੁਪਨਿਆਂ ਨਾਲ ਜਿਵੇਂ ਅਸੀਂ ਮੋਹ ਨਹੀਂ ਨਾ ਲਾਉਂਦੇ, ਸੁਪਨਿਆਂ ਨੂੰ ਅਸੀਂ ਬਹੁਤ ਜ਼ਿਆਦਾ ਇੰਪੋਰਟੈਂਸ ਨਹੀਂ ਨਾ ਦਿੰਦੇ, ਆ ਗਏ ਇੱਕ ਪ੍ਰਵਿਰਤੀ ਆ ਗਈ, ਪਰ ਇੱਥੇ ਸੁਪਨ ਰੀ ਸੰਸਾਰ ਨੂੰ ਵੀ ਐਵੇਂ ਕਿਹਾ ਵੀ ਇੱਥੇ ਤੂੰ ਉਹਦੇ ਨਾਲ ਮੋਹ ਨਹੀਂ ਲਗਾ, ਜਿਵੇਂ ਅਸੀਂ ਸੁਪਨਿਆਂ ਨਾਲ ਮੋਹ ਨਹੀਂ ਲਾਉਂਦੇ। ਮਿਥਨੀ ਵਿਸਥਾਰ, ਜਿੰਨੀ ਵੀ ਇੱਥੇ ਮਿਥਨੀ ਹੈ, ਇੱਥੇ ਅਹ, ਮਿੱਥਿਆ ਵਾਲੀ ਚੀਜ਼ਾਂ ਨੇ ਸਾਰੀਆਂ, ਇਹਦਾ ਹੀ ਸਾਰਾ ਵਿਸਥਾਰ ਤੈਨੂੰ ਨਜ਼ਰ ਆ ਰਿਹਾ, ਸਾਰਾ ਵਿਸਥਾਰ ਤੈਨੂੰ ਨਜ਼ਰ ਆ ਰਿਹਾ। ਸਖੀ ਕਾਏ ਮੋਹੇ ਮੋਹਲੀ, ਹੁਣ ਤੂੰ ਕਿਉਂ ਐਸੀ ਮੋਹੇ ਮੋਹਣ ਵਾਲੀ ਮੋਹਲੀ ਦੇ ਵਿੱਚ ਤੂੰ ਅਟਕੀ ਹੋਈ ਹੈ? ਸਖੀ ਜੀਵ ਇਸਤਰੀ ਨੂੰ ਦੱਸ ਰਹੇ ਨੇ, ਮੈਨੂੰ ਦੱਸ ਰਹੇ ਨੇ। ਪ੍ਰਿਯ ਪ੍ਰੀਤ ਹਿਰਦੈ ਮੇਲ, ਵੀ ਐਸੀ ਪ੍ਰੀਤ ਜਿਹੜੀ ਅਹ, ਉਸ ਪ੍ਰਿਯ ਦੇ ਨਾਲ ਜਿਹੜੀ ਪ੍ਰੀਤ ਹੈ, ਉਹ ਕਿਉਂਕਿ ਤੁਹਾਡਾ ਉਹ ਪ੍ਰਿਯ ਸੀ ਨਾ ਜਿੱਥੋਂ ਆਪਾਂ ਗੁਰ ਦੇ ਸ਼ਬਦ ਲਏ ਤੇ ਉਸ ਨੂੰ ਅਸੀਂ ਛੋੜ ਕੇ ਬੈਠੇ ਸੀ ਸ਼ੁਭ ਬਚਨਾਂ ਵਾਲਿਆਂ ਨੂੰ, ਉਹ ਸ਼ੁਭ ਬਚਨ ਦੇ ਵਾਸਤੇ ਇੱਥੇ ਪ੍ਰਿਯ ਪ੍ਰੀਤ ਪ੍ਰੀਤ ਹਿਰਦੈ ਮੇਲ, ਆਪਣੇ ਅੰਦਰ ਉਸ ਪ੍ਰਿਯ ਦੀ ਪ੍ਰੀਤ ਦੀ ਨਾਲ ਜੁੜ ਜਾ, ਹਿਰਦੈ ਮੇਲ, ਆਪਣੇ ਹਿਰਦੇ ਨੂੰ ਉਹਦੇ ਨਾਲ ਮਿਲਾ ਲੈ। ਸਰਬ ਰੀ ਪ੍ਰੀਤ ਪਿਆਰ, ਸਰਬ ਦਾ ਮਤਲਬ ਹੋਣਾ ਹੈ ਜਿੰਨੀ ਵੀ ਪ੍ਰੀਤ ਹੈ ਸਾਰੀ, ਸਰਬ ਰੀ ਪ੍ਰੀਤ ਪਿਆਰ, ਉਸ ਪ੍ਰੀਤ ਦੇ ਨਾਲ ਪਿਆਰ ਪਾ ਕੇ ਰੱਖ। ਸਰਬ ਰੀ ਪ੍ਰੀਤ ਪਿਆਰ, ਉਸ ਦੀ ਜਿੰਨੀ ਵੀ ਪ੍ਰੀਤ ਹੈ ਸਾਰੇ ਨਾਲ ਪਿਆਰ। ਇੱਥੇ ਥੋੜਾ ਜਿਹਾ ਹੋਰ ਡਿਫਾਈਨ ਆਪਾਂ ਬਾਅਦ ਚ ਵੀ ਕਰ ਸਕਦੇ ਹਾਂ। ਪ੍ਰਭ ਸਦਾ ਰੀ ਦਿਆਰ, ਹੁਣ ਜਦੋਂ ਤੁਸੀਂ ਉਸ ਪ੍ਰਭ ਨਾਲ ਜੁੜਦੇ ਹੋ ਜਿੱਥੇ ਉੱਪਰ ਅਹ, ਹਰ ਸੰਗ ਦੀ ਗੱਲ ਕਰਦੇ ਨੇ, ਉਸ ਪ੍ਰਭ ਦੇ ਨਾਲ ਜੁੜਦੇ ਹੀ ਉਹ ਹਮੇਸ਼ਾ ਹੀ ਦਿਆਲ ਹੈ। ਸਿਰਫ ਸਾਡੇ ਬੋਲ ਜਿਹੜੇ ਨੇ ਬੋਲ ਠੀਕ ਨਹੀਂ ਹੈਗੇ, ਉਹ ਗੁਣਾਂ ਦੇ ਅਮੋਲ ਨੂੰ ਜਦੋਂ ਅਸੀਂ ਬੋਲ ਕਰਨਾ ਤੇ ਉਹ ਕਹਿੰਦੇ ਨੇ ਪ੍ਰਭ ਤਾਂ ਹਮੇਸ਼ਾ ਸਦਾ ਹੀ ਦਿਆਲ ਹੈ। ਤੁਹਾਨੂੰ ਦਿਆਲਤਾ ਕਰਨ ਦੀ ਉਹਦੇ ਵਾਸਤੇ ਸਪੈਸ਼ਲ ਡਿਮਾਂਡ ਕਰਨ ਦੀ ਮੈਨੂੰ ਲੱਗ ਰਿਹਾ ਇੱਥੇ ਗੁਰੂ ਸਾਹਿਬ ਇਹ ਦੱਸ ਰਹੇ ਨੇ ਉਹ ਤਾਂ ਹਮੇਸ਼ਾ ਦਿਆਲ ਹੈ, ਤੂੰ ਸਿਰਫ ਸ਼ੁਭ ਬਚਨ ਬੋਲ, ਤੇਰੇ ਕਰਮ ਸਿਰਫ ਸ਼ੁਭ ਬਚਨ ਵੱਲ ਜਾਣ। ਕਾਏ ਆਨ ਆਨ ਰੁਚੀਐ, ਹੁਣ ਦੇਖੋ ਕਾਏ ਆਨ ਆਨ ਰੁਚੀਐ ਨੂੰ ਕਿਉਂ ਕਹਿ ਰਹੇ ਨੇ? ਕਿਉਂਕਿ ਤੂੰ ਉਲਟੇ ਕੰਮ ਕਰ ਰਿਹਾ ਹੈ, ਤੇਰੇ ਬਚਨ ਸ਼ੁਭ ਨਹੀਂ ਹੈਗੇ, ਪ੍ਰਭ ਤਾਂ ਹਮੇਸ਼ਾ ਦਿਆਲ ਹੈ।
ਤੁਸੀਂ ਉਹਦੇ ਵਾਸਤੇ ਕੁਝ ਕਿਰਿਆਵਾਂ ਕਰਦੇ ਹੋ ਜਾਂ ਫਿਰ ਲੰਬੀ ਲਿਸਟ ਆ ਜਾਂਦੀ ਹੈ, ਅਸੀਂ ਪ੍ਰਭ ਨੂੰ, ਰੱਬ ਨੂੰ ਖੁਸ਼ ਕਰਨ ਦੇ ਚੱਕਰ 'ਚ ਲੱਗਿਆ ਵੀ ਜਿਵੇਂ ਉਹ ਸਾਡੇ ਤੋਂ ਨਾਰਾਜ਼ ਹੋਇਆ ਪਿਆ ਕਿਧਰੇ, ਇਸ ਕਰਕੇ ਤੁਹਾਡੇ ਬਚਨ ਸ਼ੁਭ ਨਹੀਂ ਨੇ। ਹੁਣ ਕਹਿੰਦੇ ਨੇ ਪ੍ਰਭ ਪ੍ਰਭ ਸਦਾ ਰੀ ਦਿਆਰ ਕਾਏ ਆਨ ਆਨ ਰੁਚੀਐ, ਕਿਉਂ ਤੂੰ ਉਲਟੇ ਉਲਟੇ ਕੰਮਾਂ ਦੇ ਵਿੱਚ ਫਸਿਆ ਹੋਇਆ ਹੈ ਜਾਂ ਫਸੀ ਹੋਈ ਹੈ? ਜਿਵੇਂ ਮੈਂ ਅਸਤਿਤਵ ਬਣਾ ਕੇ ਰੱਖਣਾ ਹੈ ਰੱਬ ਦਾ ਆਪਣੇ ਅੰਦਰ, ਕਿਉਂ ਰੱਖਣਾ ਹੈ? ਇੱਥੇ ਕਹਿ ਰਹੇ ਨੇ ਆਨ ਆਨ ਰੁਚੀ ਹੈ, ਹਮੇਸ਼ਾ ਹੀ ਉਹ ਤੁਹਾਡੇ ਤੁਹਾਡੇ ਤੇ ਦਿਆਲ ਹੀ ਹੈ। ਤੁਹਾਡੀ ਕੋਈ ਤੁਸੀਂ ਉਹਦੇ ਵਾਸਤੇ ਕੋਈ ਕੰਮ ਕਰ ਰਹੇ ਹੋ, ਇਹ ਸੂਰਜ ਚੜ੍ਹ ਗਿਆ ਜੀ, ਇਹ ਚੰਦਰਮਾ ਚੜ੍ਹ ਗਿਆ ਜੀ, ਸੋ ਔਨ, ਬੜੀ ਲੰਬੀ ਲਿਸਟ ਹੈ ਜਿਹਦੇ ਵਿੱਚ ਅਸੀਂ ਅਲੱਗ-ਅਲੱਗ ਰੱਬ ਨੂੰ ਖੁਸ਼ ਕਰਨ ਵਾਸਤੇ ਕਿਰਿਆਵਾਂ ਕਰਦੇ ਹਾਂ। ਕਾਏ ਦੀ ਕਾਏ ਆਨ ਆਨ ਰੁਚੀਐ, ਹਰ ਸੰਗ ਸੰਗ ਖਚੀਐ, ਹਰੀ ਦਾ ਸੰਗ ਲੈ ਕੇ ਉਸ ਉਸ ਪ੍ਰਭੂ ਦਾ, ਪਰਮਾਤਮਾ ਦਾ, ਪਰਮਾਤਮਾ ਨਹੀਂ ਸੌਰੀ ਵਰਡ ਲੈਂਦੇ, ਪ੍ਰਭ ਦਾ, ਜਿਹੜਾ ਜਿਹਦੇ ਗੁਣ ਅਮੋਲ ਨੇ, ਉਹਦੇ ਨਾਲ ਸੰਗ ਸੰਗ ਖੱਚੀਐ, ਉਹਦੇ ਨਾਲ ਹੀ ਅਸੀਂ ਸਟੇ ਕਰਨਾ ਹੈ, ਉਹਦੇ ਨਾਲ ਹੀ ਅਸੀਂ ਜਾਂ ਆਪਣਾ ਜੀਵਨ ਬਤੀਤ ਕਰਨਾ ਹੈ। ਜੋ ਸਾਧ ਸੰਗ ਪਾਏ, ਜੋ ਸਾਧ ਸੰਗ ਪਾਏ, ਜੋ ਤੁਹਾਨੂੰ ਸਾਧ ਦੇ ਸੰਗ ਨਾਲ ਹੀ ਮਿਲਣਾ ਹੈ। ਸਾਧ ਦਾ ਸੰਗ ਕੀ ਹੋ ਗਿਆ? ਹੁਣ ਇੱਥੇ ਕਿਸੇ ਇੰਡੀਵਿਜੂਅਲ, ਕਿਸੇ ਬਾਬੇ ਦੇ ਨਾਲ ਦੀ ਗੱਲ ਨਹੀਂ ਹੈ। ਸਾਧ ਸੰਗ ਆਪਣੇ ਆਪ ਨੂੰ ਸਾਧਨਾ ਹੈ, ਆਪਣੇ ਆਪ ਦੀ ਪ੍ਰੈਕਟਿਸ ਕਰਨੀ ਹੈ। ਜੋ ਸਾਧ ਸੰਗ ਪਾਏ, ਸਾਧ ਦਾ ਮਤਲਬ ਹੋ ਗਿਆ ਇੱਥੇ ਗੁਣ ਅਮੋਲ ਦੇ ਨਾਲ ਵੀ ਮੈਂ ਇਹਨੂੰ ਜੋੜ ਸਕਦਾ। ਤੁਸੀਂ ਗੁਣ ਅਮੋਲ ਉਹਦੇ ਕਦੋਂ ਗਾਓਗੇ? ਜਦੋਂ ਤੁਸੀਂ ਆਪਣਾ ਵਿਜ਼ਨ, ਆਪਣੀ ਥਾਟਸ, ਆਪਣਾ ਮਨ ਇਕਾਗਰ ਕਰਕੇ ਉਸ ਦੇ ਸਾਧ ਦੇ ਨਾਲ ਉਹਨੂੰ ਸਾਧ ਲਓਗੇ, ਯਾਨੀ ਕੰਟਰੋਲ ਕਰ ਲਓਗੇ, ਆਪਣੇ ਵੱਸ ਵਿੱਚ ਕਰ ਲਓਗੇ ਆਪਣੀ ਥਾਟਸ ਨੂੰ ਵੀ ਮੈਂ ਹੁਣ ਸ਼ੁਭ ਬਚਨ ਬੋਲਣੇ ਨੇ, ਹਮੇਸ਼ਾ ਉਹਦੀ ਪ੍ਰੇਜ਼ ਕਰਨੀ ਹੈ। ਕਹੋ ਨਾਨਕ ਹਰ ਧਿਆਏ, ਹੁਣ ਨਾਨਕ ਜੀ ਕਹਿ ਰਹੇ ਨੇ ਹਰ ਧਿਆਏ, ਹਮੇਸ਼ਾ ਉਸ ਪ੍ਰਭੂ ਨੂੰ ਧਿਆਣਾ ਹੈ, ਤਾਂ ਹੀ ਤੁਹਾਡੇ ਗੁਣ ਜਿਹੜੇ ਨੇ ਅਮੋਲ, ਜਿਹੜੇ ਉਹਦੇ ਅਮੋਲ ਗੁਣ ਨੇ ਤੁਸੀਂ ਬੋਲ ਪਾਓਗੇ, ਉਸ ਦੇ ਧਿਆਨ 'ਚ ਰਹਿਣਾ ਹੈ ਹਮੇਸ਼ਾ। ਅਬ ਰਹੇ ਜਮੈ ਮੇਲ, ਜਦੋਂ ਹੀ ਤੁਸੀਂ ਇਹ ਕਿਰਿਆ ਕਰ ਲਈ, ਸਾਧ ਸੰਗ ਕਰ ਲਿਆ, ਨਾਨਕ ਜੀ ਕਹਿ ਰਹੇ ਨੇ ਹਰ ਧਿਆਏ, ਇਹ ਧਿਆ ਕੇ ਤੁਸੀਂ ਜਦੋਂ ਸਾਧ ਸੰਗ ਕਰ ਲਿਆ, ਹੁਣ ਸਾਰੇ ਜੰਮਾਂ ਦੇ ਜਿਹੜੇ ਤੇਰੇ ਮੇਲ ਨੇ ਉਹ ਰਹਿ ਗਏ। ਅਬ ਰਹੇ, ਹੁਣ ਰਹਿ ਗਏ, ਹੁਣ ਪਿੱਛੇ ਛੁੱਟ ਗਏ, ਜਮੈ ਮੇਲ। ਸੋ ਜਮਾਂ ਦਾ ਮੇਲ ਜਿਹੜੇ ਮੈਂ ਜੰਮ ਜੰਮਾਂ ਦੇ ਦਿਮਾਗ ਦਿਮਾਗ ਦੇ ਵਿੱਚ ਕਹਿ ਲਓ, ਜਿਹੜੇ ਜੰਮਾਂ ਦੇ ਵਿੱਚ ਮੈਂ ਜਕੜਿਆ ਰਹਿੰਦਾ ਸੀ ਜਾਂ ਜਕੜੀ ਰਹਿੰਦੀ ਸੀ, ਉਹ ਜੀਵ ਇਸਤਰੀ ਨੂੰ ਹੁਣ ਕਹਿ ਰਹੇ ਨੇ ਅਬ ਰਹੇ, ਜਦੋਂ ਹੀ ਤੁਸੀਂ ਸਾਧ ਸੰਗ ਕਰ ਲਿਆ, ਹੁਣ ਉਹ ਪਿੱਛੇ ਛੁੱਟ ਗਏ, ਹੁਣ ਤੁਸੀਂ ਉਹ ਗੁਣਾਂ ਦੇ ਖਜ਼ਾਨੇ ਦੇ ਵਿੱਚ ਤੁਸੀਂ ਆ ਗਏ, ਉਹਦੇ ਜਿਹੜੇ ਗੁਣ ਨੇ ਉਹ ਤੁਸੀਂ ਬੋਲੋਗੇ, ਉਹ ਸ਼ੁਭ ਬਚਨ ਹੋਣਗੇ, ਹਮੇਸ਼ਾ ਉਹਦੀ ਪ੍ਰੇਜ਼ ਕਰਨੀ। ਮੇਰੇ ਵੱਲੋਂ ਇੰਨਾ ਜੀ, ਕਿਤੇ ਕੋਈ ਗਲਤੀ ਜਾਂ ਸੁਧਾਰ ਦੀ ਲੋੜ ਹੋਵੇ ਤਾਂ ਤੁਸੀਂ ਜ਼ਰੂਰ ਮੈਨੂੰ ਆਪਣੀ ਅਸਹਿਮਤੀ ਦੱਸ ਕੇ ਅਸੀਂ ਅੱਗੇ ਗੱਲ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।
ਜੀ ਵਧੀਆ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਭਾਜੀ, ਵਧੀਆ, ਬਹੁਤ ਵਧੀਆ ਵਿਚਾਰ।
ਅੱਛਾ, thank you.
ਹਾਂਜੀ, ਹਾਂ, ਤੇ ਜਿਹੜੀ ਇੱਕ ਸੀ ਆਈ ਨਾ ਗੱਲ ਜਮੈ ਮੇਲ ਜੰਮ ਦਾ ਜੰਮ ਬਿਰਤੀ ਹੈ, ਬਿਰਤੀ ਹੈ ਸਾਡੇ ਅੰਦਰ ਜਿਹੜੇ ਸੰਕਲਪ ਜੋ ਫੁਰਨੇ ਜਿਨ੍ਹਾਂ ਨੂੰ ਅਸੀਂ ਅਡਾਪਟ ਕਰ ਲੈਂਦੇ ਹਾਂ, ਜਿਹੜੇ ਨੈਗੇਟਿਵ ਹੁੰਦੇ ਨੇ, ਉਹਦੇ ਨਾਲ ਅਸੀਂ ਚਿੰਬੜ ਜਾਂਦੇ ਜਾਂ ਉਹ ਸਾਨੂੰ ਚਿੰਬੜ ਜਾਂਦੇ ਆ, ਹਨਾ। ਪ੍ਰਵਿਰਤੀ ਚ ਆ ਗਏ, ਭੈੜੇ ਖਿਆਲ, ਭੈੜੇ ਵਿਚਾਰ ਬਣ ਗਈ ਆ, ਭੈੜਾ ਅਹ, ਪ੍ਰਵਿਰਤੀ ਬਣ ਗਈ ਆ, ਉਹੀ ਹੈ ਜਮ ਬਿਰਤੀ। ਉਹਦੇ ਤੋਂ ਹੀ ਛੁਟਕਾਰਾ ਮਿਲਣਾ।
ਓਵਰਆਲ
ਵਿਆਖਿਆ ਸਾਡੀ ਆਪਣੀ ਮਾੜੀ ਹੋ ਸਕਦੀ ਹੈ, ਹਨਾ, ਜਾਂ ਗਲਤ ਹੋ ਸਕਦੀ ਹੈ ਵਿਆਖਿਆ। ਉਹਦੇ ਲਈ ਅਸੀਂ ਆਪਣਾ ਪੱਖ ਰੱਖਿਆ ਵਾ ਤੇ ਜੇ ਕਿਸੇ ਨੂੰ ਗਲਤ ਲੱਗਦੀ ਹੈ ਉਹਨੂੰ ਠੀਕ ਕਰਾਇਆ ਜਾ ਸਕਦਾ।
ਜੀ, ਓਵਰਆਲ ਠੀਕ ਲੱਗਿਆ ਵੀਰ ਜੀ ਜਿਹੜਾ ਮੈਂ ਕੀਤਾ?
ਨਹੀਂ, ਵਧੀਆ ਵਧੀਆ ਭਾਜੀ, ਬਹੁਤ ਵਧੀਆ।
Thank you, thank you ਵੀਰ ਜੀ। ਹੋਰ ਕਿਸੇ ਵੀਰ ਭੈਣ ਨੇ ਜੇ ਆਪਣੀ ਅਹ, ਗੱਲ ਰੱਖਣੀ ਹੈ ਜਾਂ ਇੱਕ ਹੈਂਡ ਰੇਜ਼ ਹੋਇਆ ਪਿਆ ਜੀ, ਅਹ, ਸਤਵਿੰਦਰ ਕੌਰ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਲਾਈਨ ਦਾ ਜਰਾ ਕਰਕੇ ਦੱਸੋ ਨਾ।
ਜੀ।
ਸਖੀ ਕਾਹੇ ਮੋਹਿ ਮੋਹਲੀ ਪ੍ਰਿਯ ਪ੍ਰੀਤ ਹਿਰਦੇ ਮੇਲ।
ਹੂੰ ਸਖੀ ਕਾਇ ਮੋਹ
ਪ੍ਰਿਯ ਪ੍ਰੀਤ ਮਤਲਬ ਮਤਲਬ ਲਾਈਨ ਪੂਰੀ ਕਰ ਦੋ।
ਪ੍ਰਿਯ ਹਾਂਜੀ।
ਸਖੀ ਕਾਹੇ ਮੋਹਿ ਮੋਹਲੀ ਪ੍ਰਿਯ ਪ੍ਰੀਤ ਹਿਰਦੇ ਮੇਲ।
ਮੋਹਿਲੀ ਹੂੰ ਅਹ, ਵੈਸੇ ਮੈਂ ਇੱਕ ਦੁਬਾਰਾ ਕਰ ਦੇਣਾ, ਵਰਡਸ ਭਾਵੇਂ ਥੋੜੇ ਜਿਹੇ ਬਦਲ ਵੀ ਸਕਦੇ ਨੇ। ਸਖੀ, ਸਖੀ ਦਾ ਮਤਲਬ ਸੰਬੋਧਨ ਕਰ ਰਹੇ ਨੇ, ਤੁਹਾਨੂੰ ਕਹਿ ਰਹੇ ਨੇ ਗੁਰੂ ਸਾਹਿਬ, ਮੈਨੂੰ ਕਹਿ ਰਹੇ ਨੇ ਗੁਰੂ ਸਾਹਿਬ, ਕਹਿ ਰਹੇ ਸਖੀ ਕਾਏ ਮੋਹ ਮੋਹਿਲੀ। ਹੁਣ ਕਾਏ, ਕਾਏ ਦਾ ਮਤਲਬ ਹੈ ਕਿਉਂ, ਕਿਸ ਵਾਸਤੇ, ਮੋਹ ਮੋਹਿਲੀ ਜਿਹੜੀ ਮੋਹਣੀ ਦੇ ਵਿੱਚ ਤੁਸੀਂ ਮੋਹੇ ਹੋਏ ਹੋ ਉਹਨੂੰ ਮੋਹਿਲੀ ਕਹਿ, ਵੀ ਜਿਹੜੀਆਂ ਗੱਲਾਂ ਦੇ ਅੱਛਾ ਜੀ,
ਨਹੀਂ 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 ਵੀਰ ਜੀ, ਵੀਰ ਜੀ ਮੋਹੇ ਨਾ ਪੜੋ, ਮੋਹ ਵਿੱਚ ਹਾਹੇ ਨੂੰ ਸਿਹਾਰੀ ਵਿੱਚ ਦਾ ਕੰਮ ਕਰ ਰਹੀ ਹੈ।
ਮੋਹ, ਅੱਛਾ
ਮੋਹ ਵਿੱਚ ਕਿਉਂ ਮੋਹੀ ਹੋਈ ਹੈ?
ਹੂੰ ਹਾਂ, ਮੈਂ
ਮੋਹ ਮੋਹਿਲੀ, ਕਾਹੇ ਕਾਹੇ ਮੋਹ ਮੋਹਲੀ ਮੋਹਿਲੀ। ਹਾਂਜੀ
ਮੈਂ ਮੇਰਾ ਅਰਥ ਉਹੀ ਆ ਰਿਹਾ ਸੀਗਾ, ਮੋਹੇ ਨਹੀਂ ਬੋਲਦਾ, ਮੋਹ ਬੋਲਦਾ ਨਾ। ਕਾਏ ਮੋਹ ਮੋਹਿਲੀ, ਵੀ ਐਸੀ ਮੋਹਣ ਵਾਲੀ ਚੀਜ਼ਾਂ ਦੇ ਵਿੱਚ ਕਿਉਂ ਗ੍ਰਸਤ ਹੋ, ਉੱਥੋਂ ਦੀ ਨਿਕਲਣ ਵਾਸਤੇ ਕੀ ਕਰਨਾ ਹੈ?
ਹਾਂਜੀ।
ਪ੍ਰਿਯ ਪ੍ਰੀਤ ਹਿਰਦੈ ਮੇਲ, ਜਿਹੜਾ ਪ੍ਰਿਯ ਹੈ, ਜਿਹੜਾ ਤੁਹਾਡਾ ਪ੍ਰਿਯ ਹੈ, ਜਿਹਨੂੰ ਤੁਸੀਂ ਪਾਣਾ ਚਾਹੁੰਦੇ ਹੋ, ਉਹਦੇ ਨਾਲ ਪ੍ਰੀਤ ਲਗਾਓ, ਸਿਰਫ ਉਹਦੇ ਨਾਲ ਹਿਰਦੈ ਮੇਲ। ਇਹ ਜਿਹੜੀਆਂ ਮੋਹਣ ਵਾਲੀਆਂ ਚੀਜ਼ਾਂ ਨੇ ਉਹ ਉਹਦਾ ਮੋਹ ਛੋੜੋ। ਕਿਉਂ ਛੋੜੋ ਨਹੀਂ, ਮਤਲਬ ਇੱਥੇ ਕਿਉਂ ਕਿਹਾ, ਕਿਉਂ ਉਹਦੇ ਨਾਲ ਮੋਹ ਲਗਾਉਣਾ? ਪ੍ਰਿਯ ਦੇ ਨਾਲ ਲਗਾਓ, ਜਿਹੜਾ ਤੁਹਾਡਾ ਪ੍ਰਿਯ ਹੈ ਉਹਦੇ ਉਹਨੂੰ ਹਿਰਦੇ ਵਿੱਚ ਮੇਲ ਲਓ, ਉਹਨੂੰ ਹਿਰਦੇ ਵਿੱਚ ਪਾ ਲਓ। ਠੀਕ ਹੈ ਭੈਣ ਜੀ, ਕਲੀਅਰ ਹੋਇਆ?
ਹਾਂਜੀ, ਠੀਕ। ਔਰ ਸੰਸਾਰ ਸੁਪਨਾ ਮਤਲਬ ਹਕੀਕਤ ਤਾਂ ਹੈ ਵਿੱਚ।
ਠੀਕ। ਅ, ਨਹੀਂ, ਉਹਨੂੰ ਸੁਪਨੇ ਦੀ ਤਰ੍ਹਾਂ ਸਮਝਣਾ ਹੈ ਵੀ ਸੁਪਨੇ ਦੀ ਤਰ੍ਹਾਂ ਹੈ, ਜਿਵੇਂ ਸੁਪਨੇ ਕਈ ਵਾਰੀ ਆਪਾਂ ਕਹਿੰਦੇ ਆ ਨਾ ਵੀ ਇਹ, ਇਹ- ਇਹਦਾ ਕੀ, ਇਹ ਬੜੇ ਅਜੀਬ ਅਜੀਬ ਜਿਹੇ ਸੁਪਨੇ ਆਉਂਦੇ ਨੇ, ਉਹ ਸੁਪਨਾ ਸੱਚਾ ਨਹੀਂ ਹੁੰਦਾ।
ਨਹੀਂ, ਫਾਰਮੈਲਿਟੀ ਵਾਸਤੇ ਮਤਲਬ ਸੁਪਨਾ ਸਮਝਣਾ।
ਹਾਂ, ਫਾਰਮੈਲਿਟੀ ਵਾਸਤੇ ਸੁਪਨਾ ਸਮਝ, ਉਹਦੇ ਨਾਲ ਮੋਹ ਨਹੀਂ ਲਗਾਉਣਾ ਨਾ, ਇੱਥੇ ਮੋਹ
ਅਸੀਂ ਤੇ ਜੀਂਦੇ ਹਕੀ- ਜੀਂਦੇ ਤੇ ਹਕੀਕਤ ਚ ਪਏ ਨਾ।
ਜੀਂਦੇ ਹਕੀਕਤ ਵਿੱਚ ਪਏ ਆ, ਜੀਣਾ ਵੀ ਹਕੀਕਤ ਵਿੱਚ ਹੈ, ਔਰ ਹਕੀਕਤ ਜਿਹੜੀ ਹੈ ਨਾ, ਹਕੀਕਤ ਜਿਹੜੀ ਹੈ ਉਹ
ਹਾਂਜੀ। ਆਪਾਂ ਹਮੇਸ਼ਾ ਮਤਲਬ ਉਸਨੂੰ ਹਮੇਸ਼ਾ ਹਕੀਕਤ ਨਹੀਂ ਸਮਝਣਾ।
ਹਾਂ, ਹਮੇਸ਼ਾ ਉਹਦੇ ਵਿੱਚ ਜਦੋਂ ਤੁਸੀਂ ਮੋਹ ਨਹੀਂ ਪਾਓਗੇ ਨਾ ਤੇ ਬਚੇ ਰਹੋਗੇ, ਤਾਂ ਤੁਹਾਡੇ ਬਚਨ ਵੀ ਜਿਹੜੇ ਨੇ ਫਿਰ ਉਹਦੇ ਗੁਣਾਂ ਦੇ ਅ- ਅਮੋਲ ਬਚਨਾਂ ਨੂੰ ਤੁਸੀਂ ਫਿਰ ਬੋਲਦੇ ਰਹੋਗੇ, ਹਮੇਸ਼ਾ ਉਹਦਾ ਧਿਆਨ ਕਰੋਗੇ।
ਠੀਕ ਠੀਕ ਹੈ।
ਸ਼ੁਭ ਬਚਨ। ਠੀਕ ਹੈ ਜੀ, thank you ਜੀ। ਕਿਸੇ ਹੋਰ ਵੀਰ ਭੈਣ ਨੇ ਆਪਣਾ ਕੋਈ ਪੱਖ ਰੱਖਣਾ ਹੈ ਜਾਂ ਸਵਾਲ ਕਰਨਾ ਹੈ ਜਾਂ ਕੋਈ ਕੋਈ ਇੱਧਰ ਕੋਈ ਅਸਹਿਮਤੀ ਹੈ ਤੇ ਜ਼ਰੂਰ ਦੱਸ ਸਕਦੇ ਹੋ, ਨਹੀਂ ਤੇ ਫਿਰ ਅੱਜ ਦੀ ਰਿਕਾਰਡਿੰਗ ਨੂੰ ਸਟਾਪ ਕਰਦੇ ਹਾਂ।
ਵੀਰ ਜੀ, ਸਮਾਪਤੀ ਕਰਦੇ ਹਾਂ ਅੱਜ ਦੀ ਮੀਟਿੰਗ ਦੀ।
ਠੀਕ ਹੈ ਜੀ। ਸੋ ਸਾਰੇ ਵੀਰਾਂ ਭੈਣਾਂ ਦਾ ਅੱਜ ਦੀ ਰਿਕਾਰਡਿੰਗ ਸਟਾਪ ਕਰਦੇ ਹਾਂ। ਸਾਰੇ ਵੀਰਾਂ ਭੈਣਾਂ ਦਾ, ਜਿੰਨੇ ਵੀ ਤੁਸੀਂ ਸਾਡੇ ਨਾਲ ਜੁੜੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਅੱਗੇ ਵੀ ਤੁਸੀਂ ਜੁੜਦੇ ਰਹੋ। ਔਰ ਸਾਨੂੰ ਇੱਕੋ ਅਪੀਲ ਫਿਰ ਬਾਰ-ਬਾਰ ਕਰਨੀ ਪੈ ਰਹੀ ਹੈ, ਸਾਡਾ ਜਿਹੜਾ YouTube ਦਾ ਟਾਰਗੇਟ ਹੈ ਉਹ ਬਹੁਤ ਪਿੱਛੇ ਚੱਲ ਰਿਹਾ ਹੈ। ਥੋੜੀ ਜਿਹੀ ਹਿੰਮਤ ਮਾਰ ਕੇ ਸਾਡੀ ਸਾਥ ਦਿਓ। ਸਾਡੇ ਇੱਕ ਹਜ਼ਾਰ ਤੋਂ ਉੱਪਰ ਸਬਸਕ੍ਰਾਈਬਰ ਦੀ ਸਾਨੂੰ ਜ਼ਰੂਰਤ ਹੈ। ਉੱਥੇ ਤੁਸੀਂ ਸਬਸਕ੍ਰਿਪਸ਼ਨ ਵਾਸਤੇ ਜਿਵੇਂ ਤੁਸੀਂ ਹੋਰ ਗੱਲਾਂ ਨੂੰ ਸ਼ੇਅਰ ਕਰਦੇ ਹੋ ਤੇ ਇਸ YouTube channel ਨੂੰ ਜਿਹੜਾ ਕਿ ਪਹਿਲ ਕਰ ਰਿਹਾ, ਐਸੀ ਬਾਣੀ ਤੁਹਾਡੇ ਸਾਹਮਣੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹਦੇ ਨਾਲ ਸਾਡੇ ਜੀਵਨ ਦੇ ਵਿੱਚ ਤਬਦੀਲੀ ਆ ਸਕਦੀ ਹੈ। ਤੇ ਇੱਕ ਔਰ ਐਸਾ ਪਲੇਟਫਾਰਮ ਹੈ ਜਿੱਥੇ ਤੁਸੀਂ ਹਰ ਕੋਈ ਆਪਣੇ ਦਿਲ ਦੀ ਗੱਲ ਕਰ ਸਕਦਾ ਹੈ। ਸੋ ਇਹਨੂੰ ਵੱਧੋ ਵੱਧ ਤੁਸੀਂ ਸ਼ੇਅਰ ਕਰੋ ਤੇ ਜੇ ਕਿਤੇ ਤੁਹਾਨੂੰ ਸ਼ੇਅਰ ਕਰਦੇ ਝਿਜਕ ਹੈ ਜਾਂ ਕੋਈ ਪ੍ਰੋਬਲਮ ਹੈ ਜਾਂ ਕੋਈ ਗੱਲ ਹੈ, ਉਹ ਤੁਸੀਂ ਸਾਡੇ ਨਾਲ ਸ਼ੇਅਰ- ਸਾਂਝ ਕਰੋ ਤਾਂ ਕਿ ਅਸੀਂ ਉਸ ਤੇ ਕੰਮ ਕਰ ਸਕੀਏ, ਉਹਦੇ ਤੇ ਅਸੀਂ ਸਿੱਖ ਸਕੀਏ ਵੀ ਕੀ ਹੋਰ ਇਹਦੇ ਵਿੱਚ ਅਹ, ਤੁਸੀਂ ਕਿਉਂ ਨਹੀਂ ਸ਼ੇਅਰ ਕਰ ਪਾ ਰਹੇ, ਕਿਉਂ ਨਹੀਂ ਤੁਸੀਂ ਲਿੰਕਸ ਵਧਾ ਪਾ ਰਹੇ, ਤੇ ਉਹ ਤੁਸੀਂ ਸਾਨੂੰ ਦੱਸੋ ਤਾਂ ਕਿ ਅਸੀਂ ਉੱਥੇ ਅਪਡੇਟ ਕਰੀਏ। ਤੇ ਮੈਂ ਜਿਹੜੇ YouTube ਤੇ ਸੁਣਦੇ ਉਹਨਾਂ ਨੂੰ ਵੀ ਕਹਾਂਗਾ ਆਪਣੇ ਕਮੈਂਟਸ ਦੇ ਵਿੱਚ ਦੱਸੋ ਹੋਰ ਅਸੀਂ ਇਹਦੇ ਵਿੱਚ ਕੀ ਚੰਗਾ ਕਰ ਸਕਦੇ ਹਾਂ ਜੇ ਤੁਹਾਨੂੰ ਲੱਗਦਾ ਵੀ ਇਹ ਚੀਜ਼ ਛੁੱਟ ਰਹੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਸ਼ਾਮ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਪਾਸ ਹੀ ਹੈ।
ਮੁਹਿੰਮ APNA AMAR ANAND। ਇੱਥੇ ਅਸੀਂ ਆਪਣਾ ਮਤਲਬ ਮੇਰਾ ਪਰਸਨਲ ਨਿੱਜੀ, ਅਮਰ ਜਿਹੜਾ ਸਦੀਵੀ ਰਵੇ, ਕੀ ਚੀਜ਼ ਆਨੰਦ, ਪੀਸ, ਮੈਂਟਲ ਪੀਸ, ਜਿਹਦੇ ਪਿੱਛੇ ਅਸੀਂ ਸਾਰੇ ਯਤਨਸ਼ੀਲ ਹਾਂ। ਸਾਨੂੰ ਚਾਹੀਦਾ ਹੈ ਆਨੰਦ। ਸੋ ਉਹਦੇ ਵਾਸਤੇ ਅਸੀਂ ਓਟ ਆਸਰਾ ਲੈਂਦੇ ਹਾਂ ਗੁਰਬਾਣੀ ਦਾ, ਆਦਿ ਗ੍ਰੰਥ ਸਾਹਿਬ ਜੀ ਦੀ ਬਾਣੀ ਜੋ ਸਾਨੂੰ ਪੈਂਤੀ ਮਹਾਂਪੁਰਖਾਂ ਦੀ ਬਾਣੀ ਸਾਡੇ ਸਾਹਮਣੇ ਪਈ ਹੁੰਦੀ ਹੈ। ਅਸੀਂ ਇੱਥੇ ਕੋਸ਼ਿਸ਼ ਕਰ ਰਹੇ ਹਾਂ ਐਸੀ ਬਾਣੀ ਜਿਹੜੀ ਬਹੁਤ ਘੱਟ ਪ੍ਰਚਲਿਤ ਹੈ, ਉਹਦਾ ਪ੍ਰਚਾਰ ਨਹੀਂ ਹੋਇਆ, ਕਈ ਕਾਰਨ ਨੇ ਉਹਦੇ, ਨਾ ਤਾਂ ਸਾਨੂੰ ਰਾਗੀ ਜੱਥਿਆਂ ਵੱਲੋਂ, ਨਾ ਸਾਨੂੰ ਕਥਾਕਾਰਾਂ ਵੱਲੋਂ, ਨਾ ਹੁਕਮਨਾਮਿਆਂ ਦੇ ਵਿੱਚ ਐਸਾ ਸ਼ਬਦ ਸਾਡੇ ਸਾਹਮਣੇ ਆਇਆ ਜਿਹਦੇ ਨਾਲ ਸਾਨੂੰ ਗੁਰੂ ਪਾਤਸ਼ਾਹ ਜੀ ਦੀ ਹੋਰ ਵੀ ਜਿਹੜੀ ਸਾਡੀ ਉਹ ਓਵਰਆਲ ਸਾਡੀ ਜਿਹੜੀ ਮਾਨਸਿਕਤਾ ਹੈ ਉਹਨੂੰ ਡਿਵੈਲਪ ਕਰਨਾ ਚਾਹੁੰਦੇ ਨੇ। ਉਹ ਬਾਣੀ ਵੀ ਸਾਡੀ ਜਿਹੜੀ ਹੈ ਸਾਡੇ ਵਾਸਤੇ ਗੁਰੂ ਦੀ ਉਪਾਧੀ ਹੈ, ਕਿਉਂਕਿ ਪਹਿਲੇ ਅੰਕ ਤੋਂ ਲੈ ਕੇ ਆਖਰੀ ਅੰਕ ਤੱਕ ਸਾਡੀ ਜਿਹੜੀ ਬਾਣੀ ਹੈ ਉਹ ਸਾਡੇ ਵਾਸਤੇ ਗੁਰੂ ਹੈ। ਸੋ ਇਸ ਤਰ੍ਹਾਂ ਦਾ ਇੱਕ ਮੁਹਿੰਮ ਅਸੀਂ ਸ਼ੁਰੂ ਕੀਤੀ ਹੈ ਵੀ ਆਓ ਇਹ ਪਲੇਟਫਾਰਮ ਐਸਾ ਤਿਆਰ ਕੀਤਾ ਹੈ ਜਿੱਥੇ ਆਓ ਤੁਸੀਂ ਆਪਣੇ ਸਵਾਲ ਵੀ ਖੁੱਲ੍ਹ ਕੇ ਰੱਖ ਸਕਦੇ ਹੋ।
ਤਾਂ ਕਿ ਸਾਨੂੰ ਸਾਡੇ ਪਰਸਨਲ ਸਾਡੇ ਸਵਾਲਾਂ ਦੀ ਨਿਵਰਤੀ ਮਿਲੇ, ਜਿਹੜੀ ਕਿ ਅਸੀਂ ਪਿਛਲੇ ਕੋਈ ਮਹੀਨਿਆਂ ਤੋਂ ਕਰ ਰਹੇ ਹਾਂ। ਇਹਦੀ ਨਿਵਰਤੀ ਵਾਸਤੇ ਅਸੀਂ ਇੱਕ ਦੂਜੇ ਦੀ ਸਾਂਝ ਪਕੜਦੇ ਹਾਂ। ਇੱਥੇ ਕੋਈ ਵਨ ਸਾਈਡਡ ਕਥਾ ਨਹੀਂ ਹੁੰਦੀ। ਇੱਥੇ ਇੱਕ ਇੱਕ ਵੀਰ ਭੈਣ ਕੋਈ ਵੀ ਆਪਣੀ ਕਥਾ ਕਰਦਾ ਤੇ ਫਿਰ ਉਹਦੀ ਆਪਣੀ ਦੂਜੇ ਨਾਲ ਡਿਸਕਸ਼ਨ ਹੁੰਦੀ ਹੈ, ਤਾਂ ਕਿ ਜਿਹੜੀ ਸਮਝ ਅਸੀਂ ਲੈ ਰਹੇ ਹਾਂ ਉਹ ਕਲੈਰੀਫਾਈ ਹੋ ਜਾਏ। ਸੋ ਜਿਵੇਂ ਕਿ ਆਪਾਂ ਦੇਖਦੇ ਹਾਂ, ਜਿਹੜੇ ਕਥਾਵਾਚਕ ਹੁੰਦੇ ਨੇ ਉਹ ਦੋ ਦੋ ਘੰਟੇ ਆਪਣਾ ਇੱਕ ਜਿਹੜਾ ਪੁਆਇੰਟ ਉਹਨਾਂ ਨੇ ਦੱਸਣਾ ਉਹਦੇ ਪ੍ਰਭਾਵ ਹੇਠ ਪੂਰੀਆਂ ਪੰਕਤੀਆਂ, ਕੋਈ ਇੱਕ ਪੰਕਤੀ ਇੱਧਰੋਂ ਅੱਧੀ ਪੰਕਤੀ ਪਿੱਛੋਂ, ਇਹ ਲੈ ਕੇ ਆਪਣੀ ਗੱਲ ਨੂੰ ਸਿੱਧ ਕਰਨ ਦੀ ਕੋਸ਼ਿਸ਼ ਕਰਦੇ ਤੇ ਸਾਡਾ ਮਾਨਸਿਕ ਜਿਹੜਾ ਰਸਤਾ ਹੈ ਉਹ ਤਿਆਰ ਕਰ ਦਿੰਦੇ ਨੇ। ਜਦ ਕਿ ਗੁਰਬਾਣੀ ਦੇ ਵਿੱਚ ਜਦੋਂ ਅਸੀਂ ਹੋਰ ਥੋੜਾ ਹੋ ਕੇ ਨੇੜੇ ਦੇਖਦੇ ਹਾਂ ਵੀ ਇੱਕ ਪੰਕਤੀ ਦਾ ਮਤਲਬ ਕੁਝ ਹੋਰ ਸੀ ਜੋ ਸਾਨੂੰ ਸਮਝਾ ਦਿੱਤਾ, ਪਰ ਜਦੋਂ ਪੂਰਾ ਸ਼ਬਦ ਅਸੀਂ ਵਿਚਾਰਿਆ ਤੇ ਫਿਰ ਉਹਦੇ ਅਰਥ ਜਿਹੜੇ ਨੇ ਤਕਰੀਬਨ ਤਕਰੀਬਨ ਬਿਲਕੁਲ ਹੀ ਅਲੱਗ ਨਿਕਲ ਆਉਂਦੇ ਨੇ। ਸੋ ਉਸ ਮੁਹਿੰਮ ਦੇ ਵਿੱਚ ਅਜੀ ਅੱਜ ਦਾ ਜਿਹੜਾ ਸ਼ਬਦ ਬਾਰਾਂ ਸੌ ਉਨੱਤੀ ਅੰਕ ਦੇ ਉੱਪਰ ਦਰਜ ਹੈ, ਉਹ ਅਸੀਂ ਸਕਰੀਨ ਦੇ ਉੱਪਰ ਦੇਖ ਰਹੇ ਹਾਂ। ਤੇ ਇੱਥੇ ਅਸੀਂ ਕੁਝ ਠਹਿਰਾਓ ਲਗਾਉਣ ਦੀ ਕੋਸ਼ਿਸ਼ ਵਾਸਤੇ ਅਸੀਂ ਕਲਰ ਕਰਕੇ ਬੈਕਗ੍ਰਾਉਂਡ ਦੇ ਵਿੱਚ ਯੈਲੋ ਕਲਰ ਦਿੱਤਾ ਹੈ ਤੇ ਵਿੱਚ ਹਲਕੀ ਜਿਹੀ ਸਪੇਸ ਜੇ ਤੁਹਾਨੂੰ ਨਜ਼ਰ ਆ ਰਹੀ ਹੈ, ਉਹ ਹਲਕੀ ਜਿਹੀ ਸਪੇਸ ਵਾਈਟ ਕਲਰ ਦੀ ਦਿੱਤੀ ਹੈ। ਇਹਦਾ ਅਸੀਂ ਸੰਕੇਤ ਦੇਣ ਦੀ ਕੋਸ਼ਿਸ਼ ਹੈ ਵੀ ਇੱਥੇ ਠਹਿਰਾਓ ਲਗਾ ਕੇ ਬੋਲਣਾ, ਇੱਥੇ ਰੁਕ ਕੇ ਬੋਲਣਾ ਥੋੜਾ ਜਿਹਾ, ਕਿਉਂਕਿ ਬਾਣੀ ਕਾਵਿ ਸ਼ੈਲੀ ਦੇ ਵਿੱਚ ਹੈ। ਤੇ ਇਹ ਜਿਹੜਾ ਅਸੀਂ ਕੀਤਾ, ਇਹ ਸਾਰਿਆਂ ਨੇ ਅਸੀਂ ਰਿਕਾਰਡਿੰਗ ਤੋਂ ਪਹਿਲਾਂ ਰਲ ਮਿਲ ਕੇ ਕੀਤਾ। ਇਹਦੇ ਵਿੱਚ ਕੋਈ ਇਹ ਫਿਕਸ ਨਹੀਂ ਹੈ, ਪਰਮਾਨੈਂਟ ਨਹੀਂ ਹੈ। ਜੇ ਕੋਈ ਵੀਰ ਭੈਣ ਸਾਨੂੰ YouTube ਤੇ ਸੁਣ ਰਿਹਾ ਜਾਂ ਹੁਣ ਜਿਹੜੇ ਜੁੜ ਰਹੇ ਨੇ ਉਹਨਾਂ ਵਾਸਤੇ ਵੀ ਹੈ। ਜੇ ਕਿਤੇ ਕਿਸੇ ਨੂੰ ਲੱਗਿਆ ਤੇ ਆਪਾਂ ਇਹਨੂੰ ਡਿਸਕਸ ਕਰਕੇ ਅੱਗੇ ਵੀ ਇਹਦੇ 'ਚ ਰੱਦੋ ਬਦਲ ਕਰ ਸਕਦੇ ਹਾਂ। ਇਹ ਕੋਈ ਪੱਕਾ ਜਾਂ ਪਰਮਾਨੈਂਟ ਫਾਈਨਲ ਸਟੇਟਮੈਂਟ ਨਹੀਂ ਹੈ।